ਠੀਕ ਹੈ ਡਾਕਟਰ ਸਾਹਿਬ, ਆ ਜਾਓ ਅੰਦਰੋਂ, ਆ ਜਾਓ, ਆ ਜਾ।
ਆਇਓ ਭਾਜੀ।
ਅੱਜ ਰਸਮੀ ਉਦਘਾਟਨ ਜਿਹੜਾ ਹੈਲਥ ਕੇਅਰ ਸੈਂਟਰ ਦਾ ਜਿਹੜਾ ਰੋਪੜ ਵਿਖੇ ਹੋ ਚੁੱਕਿਆ ਹੈ, ਗੁਰਦੁਆਰਾ ਭੱਠਾ ਸਾਹਿਬ ਵਿਖੇ, ਤੇ ਕੰਪਨੀ ਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਵੱਲੋਂ ਅੱਜ ਰੀਬਨ ਕੱਟ ਕੇ ਇਸ ਸ਼ੁਰੂਆਤ ਜਿਹੜੀ ਕੀਤੀ ਗਈ ਹੈ। ਡਾਕਟਰ ਹੀਨਾ ਜੀ ਹੈ ਜਿਹੜੇ ਇਸ ਜਗ੍ਹਾ ਦੇ ਉੱਤੇ ਇਸ ਸੈਂਟਰ ਨੂੰ ਚਲਾਉਣਗੇ ਤੇ ਮਰੀਜ਼ਾਂ ਦਾ ਚੈੱਕਅਪ ਕਰਨਗੇ। ਸਰ, ਅੱਜ ਮੈਂ ਦੇਖ ਰਿਹਾ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਹੈ ਰੋਪੜ ਦੇ ਵਿੱਚ, ਕੀ ਕੀ ਇਲਾਜ ਕੀਤੇ ਜਾ ਰਹੇ ਹੈ?
ਅ, ਜਿੱਦਾਂ ਆਯੁਰਵੈਦ ਦੇ ਨਾਲ ਦੇਖਿਆ ਜਾਵੇ, ਹਰ ਖਤਰਨਾਕ ਤੋਂ ਖਤਰਨਾਕ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ ਹੈ। ਸਾਡੇ ਕੋਲੇ ਕੈਂਸਰ ਤੱਕ ਦਾ ਇਲਾਜ ਔਰ ਲੀਵਰ ਦੀ ਪ੍ਰੋਬਲਮ, ਪੇਟ ਦੀਆਂ ਸਮੱਸਿਆਵਾਂ, ਔਰ ਅਗਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਕਰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀਕਨੈਸ ਹੈ, ਯਾਨੀ ਕਿ ਕੁਦਰਤੀ ਜੜੀਆਂ ਬੂਟੀਆਂ, ਸ਼ੁੱਧ ਜੜੀਆਂ ਬੂਟੀਆਂ ਦੇ ਨਾਲ ਜਿਹੜਾ ਸਾਡੇ ਵੱਲੋਂ ਇਹ ਇਲਾਜ ਕੀਤਾ ਜਾਂਦਾ ਹੈਗਾ ਜੀ।
ਤੇ ਦੂਜੀ ਗੱਲ ਇੱਕ ਹੋਰ ਹੈ, ਜਿਵੇਂ ਕਿ ਅੱਜ ਅਸੀਂ ਰੋਪੜ ਦੇ ਵਿੱਚ ਸ਼ੁਰੂਆਤ ਕੀਤੀ ਹੈ, ਕਿਵੇਂ ਇਹ ਉਪਰਾਲਾ ਜਿਹੜਾ ਅੱਜ ਤੁਸੀਂ ਕੀਤਾ, ਕਿਵੇਂ ਲੱਗਿਆ ਤੁਹਾਨੂੰ?
ਇਸ ਏਰੀਏ ਦੀ ਬੜੇ ਟਾਈਮ ਤੋਂ ਮੰਗ ਸੀਗੀ ਵੀ ਜਿਹੜਾ ਆਯੁਰਵੈਦਿਕ ਸੈਂਟਰ ਇਦਾਂ ਦਾ ਇਲਾਜ ਵਾਲਾ ਇਸ ਏਰੀਏ 'ਚ ਨਹੀਂ ਸੀਗਾ, ਤਾਂ ਸਾਡੇ ਬਾਕੀ ਸੈਂਟਰਾਂ ਵਿੱਚ ਜਿਹੜਾ ਸਮੱਸਿਆ ਹੁੰਦੀ ਹੁੰਦੀ ਸੀ ਇਸ ਏਰੀਏ 'ਚੋਂ ਜਾਣ ਵਾਸਤੇ, ਤਾਂ ਸਾਰੇ ਏਰੀਏ ਦੀ ਮੰਗ ਨੂੰ ਦੇਖਦੇ ਹੋਏ ਜਿਹੜਾ ਸਾਡਾ ਹੈਲਥ ਕੇਅਰ ਹਰਬਸ ਦਾ ਇਹ ਸੈਂਟਰ ਜਿਹੜਾ ਓਪਨ ਕੀਤਾ ਗਿਆ।
ਤੇ ਦੂਜੀ ਗੱਲ ਇੱਕ ਹੋਰ ਹੈ ਵੀ ਜਿਵੇਂ ਮੈਂ ਦੇਖ ਰਿਹਾ ਕਿ ਤੁਹਾਡੇ ਜਿਹੜੇ ਜਿੰਨੇ ਵੀ ਫਲੈਕਸ ਦੇ ਉੱਪਰ ਦਵਾਈਆਂ ਜਾਂ ਬਿਮਾਰੀਆਂ ਦੇ ਨਾਮ ਲਿਖੇ ਹੋਏ ਹੈ, ਤੇ ਕਿਆ ਸਾਰੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਇਹਦੇ 'ਚ ਹੁੰਦਾ ਹੈ?
ਹਾਂਜੀ, ਸਾਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਹੈ ਜੋ ਆਯੁਰਵੈਦਿਕ ਜੜੀਆਂ ਬੂਟੀਆਂ ਦੇ ਨਾਲ ਹੋ ਸਕਦਾ ਹੈ ਜੀ। ਔਰ ਟੋਟਲੀ ਔਰ ਜਿਹੜੇ ਸਾਡੇ ਜਿੰਨਾ ਵੀ ਅਸੀਂ ਸ਼ੁੱਧ ਜਰ- ਅ, ਸ਼ੁੱਧ ਆਯੁਰਵੈਦਿਕ ਜੜੀਆਂ ਬੂਟੀਆਂ ਯੂਜ਼ ਕਰਦੇ ਹਾਂ, ਇਹ ਕੁਦਰਤੀ ਐਕਸਟ੍ਰੈਕਟ, ਨੈਚੁਰਲ ਐਕਸਟ੍ਰੈਕਟ ਤੇ ਹੀ ਸਾਰਾ ਇਲਾਜ ਕੀਤਾ ਜਾਂਦਾ ਹੈ ਜੀ।
ਬਿਲਕੁਲ। ਤੇ ਕੀ ਸਲਾਹ ਦੋਗੇ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਆ ਸਾਡੀ ਇਸ ਖਬਰ ਨੂੰ?
ਦੇਖੋ ਜੀ, ਅਗਰ ਦੇਖਿਆ ਜਾਵੇ ਅੱਜ ਜਿਹੜਾ ਸਾਡਾ ਸਮਾਜ, ਸਾਡਾ ਸਾਡਾ ਇੰਡੀਆ ਜਾਂ ਸਾਰੇ ਜਿਹੜੇ ਲੋਕ ਨੇ ਬਿਮਾਰੀ ਵਿੱਚ ਉਲਝ ਚੁੱਕੇ ਨੇ, ਠੀਕ ਨਹੀਂ ਹੋ ਰਹੇ, ਡਾਕਟਰ ਚੇਂਜ ਕਰ ਰਹੇ ਨੇ, ਵੱਡੇ ਵੱਡੇ ਹਸਪੀਟਲ ਅੱਜ ਹੱਥ ਖੜੇ ਕਰ ਚੁੱਕੇ ਨੇ ਬਿਮਾਰੀਆਂ ਤੋਂ, ਅੱਜ ਹਰ ਘਰ ਦੇ ਵਿੱਚ ਬਿਮਾਰੀ ਹੈ। ਤਾਂ ਸਾਡੀ ਇੱਕੋ ਹੀ ਸਲਾਹ ਹੈ, ਅਗਰ ਆਯੁਰਵੈਦ ਨੂੰ ਸਹੀ ਤਰੀਕੇ ਦੇ ਨਾਲ ਪ੍ਰਮੋਟ ਕੀਤਾ ਜਾਵੇ, ਆਯੁਰਵੈਦਿਕ ਜੜੀਆਂ ਬੂਟੀਆਂ ਨੂੰ ਵਰਤਿਆ ਜਾਵੇ, ਕੁਦਰਤੀ ਜੜੀਆਂ ਬੂਟੀਆਂ ਦਾ ਯੂਜ਼ ਕੀਤਾ ਜਾਵੇ, ਤਾਂ ਅੱਜ ਜਿਹੜਾ ਸਾਡਾ ਬਿਮਾਰੀ ਦੇ ਵਿੱਚ ਡੁੱਬਿਆ ਹੋਇਆ ਸਾਡਾ ਪੰਜਾਬ, ਸਾਡਾ ਹਿੰਦੁਸਤਾਨ ਬਚਾਇਆ ਜਾ ਸਕਦਾ ਹੈ, ਨਹੀਂ ਤਾਂ ਜਿਸ ਹਿਸਾਬ ਨਾਲ ਬਿਮਾਰੀਆਂ ਦੀ ਗਰੋਥ ਹੋ ਰਹੀ ਹੈ ਤਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਹੱਲ ਨਹੀਂ ਹੈ।
ਜਿਵੇਂ ਕਿ ਅੱਜ ਨਸ਼ਾ ਇੱਕ ਬਹੁਤ ਵੱਡਾ ਕਲੰਕ ਬਣ ਚੁੱਕਿਆ ਸਾਡੇ ਪੰਜਾਬ ਵਾਸਤੇ, ਨਸ਼ੇ ਦੇ ਉੱਤੇ ਕਿਵੇਂ ਸਰਚ ਕੀਤੀ ਤੁਸੀਂ?
ਨਸ਼ੇ ਦਾ ਦੇਖਿਆ ਜਾਵੇ, ਅੱਜ ਮੈਂ ਮੇਰੇ ਕੋਲੇ ਜਿਹੜੇ ਕੇਸ ਆਉਂਦੇ ਨੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਜਿਹੜੇ ਬੱਚੇ ਨੇ, ਚੰਗੇ ਕਹਿੰਦੇ ਕਹਾਉਂਦੇ, ਜਿਹੜੇ ਆਪ ਖੁਦ ਇੱਕ ਪ੍ਰੋਫੈਸ਼ਨਲ ਬਿਜ਼ਨਸਮੈਨ ਸੀਗੇ, ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਸਭ ਬਰਬਾਦ ਕਰ ਲਿਆ। ਕਰੋੜਾਂ ਰੁਪਈਆ, ਕਿੱਲਿਆਂ ਦੇ ਕਿੱਲੇ ਜ਼ਮੀਨਾਂ ਜਿਹੜੇ ਨਸ਼ੇ ਨੇ ਅੱਜ ਖਾ ਲਈਆਂ ਹੋਈਆਂ ਨੇ। ਅੱਜ ਮਾਵਾਂ ਰੋਂਦੀਆਂ ਨੇ ਆ ਕੇ, ਮਾਵਾਂ ਤੜਫਦੀਆਂ ਨੇ, ਮਤਲਬ ਬੁਰਾ ਹਾਲ ਹੋਇਆ ਪਿਆ ਨਸ਼ੇ ਦੇ ਨਾਲ। ਹਾਲਾਂਕਿ ਸਾਡੀ ਜਿਹੜੀ ਸਰਕਾਰ ਆ, ਉਹ ਵੀ ਉਪਰਾਲਾ ਕਰ ਰਹੀ ਹੈ। ਤਾਂ ਸਾਡਾ ਜਿਹੜਾ ਇਹ ਸ਼ੁੱਧ ਆਯੁਰਵੈਦਿਕ ਜੜੀਆਂ ਬੂਟੀਆਂ ਦੇ ਨਾਲ ਜੋ ਅਸੀਂ ਇਲਾਜ ਕਰਦੇ ਹਾਂ, ਤਾਂ ਪਹਿਲੇ ਦਿਨ ਤੋਂ ਜਿਹੜੀ ਹੈਗੀ ਆ ਬਿਨਾਂ ਤੋੜ ਤਕਲੀਫ ਤੋਂ ਜਿਹੜਾ ਨਸ਼ਾ ਛੱਡਿਆ ਜਾ ਸਕਦਾ ਹੈ, ਬਿਨਾਂ ਕਿਸੇ ਤੋੜ ਤਕਲੀਫ ਤੋਂ। ਉਹਨੂੰ ਪਤਾ ਵੀ ਨਹੀਂ ਲੱਗੇਗਾ। ਨਸ਼ਾ ਚਾਹੇ ਕੋਈ ਵੀ ਹੋਵੇ, ਭਾਵੇਂ ਚਿੱਟੇ ਦਾ ਹੋਵੇ, ਭਾਵੇਂ ਕੋਈ ਭੁੱਕੀ ਹੋਵੇ, ਸਮੈਕ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਇੰਜੈਕਸ਼ਨ ਲਗਾਉਂਦਾ ਜਾਂ ਕੋਈ ਡਰੱਗ ਜਿਹੜਾ ਹੈਗਾ ਨਸ਼ਾ ਕਰਦਾ ਹੈਗਾ।
ਬਿਲਕੁਲ। ਤੇ ਮੈਂ ਦੇਖ ਰਿਹਾ ਕਿ ਅੱਜ ਨਸ਼ਾ ਛਡਾਊ ਕੇਂਦਰ ਇੱਕ ਬਹੁਤ ਵੱਡੇ ਮਾਫੀਆ ਬਣ ਚੁੱਕਿਆ ਹੈ, ਜਿਹਦੇ ਵਿੱਚ ਸੈਂਟਰ ਦੇ ਵਿੱਚ ਲਿਆ ਕੇ ਪਤਾ ਨਹੀਂ ਕਿੰਨੀ ਕਿੰਨੀਆਂ ਫੀਸਾਂ ਲਈਆਂ ਜਾਂਦੀਆਂ ਹੈ ਤੇ ਬੱਚਿਆਂ ਨੂੰ ਨਸ਼ਾ ਛਡਾਉਣ ਦੇ ਵੱਲ ਮੈਨੂੰ ਨਹੀਂ ਲੱਗਦਾ ਵੀ ਕਿ ਪ੍ਰੇਰਿਤ ਕੀਤਾ ਜਾਂਦਾ, ਉਲਟਾ ਨਸ਼ਾ ਲਾਇਆ ਜਾਂਦਾ ਹੈ। ਪਰ ਲੇਕਿਨ ਅੱਜ ਜਿਹੜਾ ਆਯੁਰਵੈਦਿਕ ਦੇ ਨਾਲ ਨਸ਼ਾ ਛੱਡਣ ਦੀ ਜਿਹੜੀ ਦਵਾਈਆਂ ਜਿਹੜੀ ਪਾਈ ਹੈ, ਤੇ ਮੈਂ ਹੁਣ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ ਜਾਣਕਾਰੀ ਦਿੱਤੀ ਹੈ। ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕਰਦਾ ਕਿ ਡਾਕਟਰ ਸਾਹਿਬ, ਜਿਹੜੇ ਕਿ ਇਸ ਜਗ੍ਹਾ ਦੇ ਉੱਤੇ, ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਹੈ, ਤੁਹਾਡੀ ਹਸਪੀਟਲ ਖੋਲ੍ਹਿਆ ਰੋਪੜ ਦੇ ਵਿੱਚ।
ਧੰਨਵਾਦ ਜੀ।
ਤੇ ਕਿਵੇਂ ਅਹ, ਅੱਜ ਤੁਸੀਂ ਦੇਖ ਰਹੇ ਹੋ ਕਿ ਅੱਜ ਦੇ ਜਿਹੜੇ ਨੌਜਵਾਨ ਹੈ ਨਸ਼ੇ ਦੇ ਵਿੱਚ ਹੈ, ਜਾਂ ਮੈਂ ਦੇਖ ਰਿਹਾ ਕਿ ਬਿਲਕੁਲ ਕਈ ਕੋਈ ਇਹੋ ਜਿਹੀ ਬਿਮਾਰੀ ਸਰੀਰ ਦੀ ਨਹੀਂ ਹੈ ਜਿਹਦੇ 'ਚ ਅਹ, ਤੁਸੀਂ ਇਹਦੇ 'ਚ ਇਲਾਜ ਨਹੀਂ ਦੱਸਿਆ, ਕਿਵੇਂ ਦੇਖੋਗੇ ਸਰ?
ਸਾਰਾ ਜੀ ਐਕਚੁਅਲ ਇਹੀ ਹੈਗਾ ਕਿ ਜਿੱਦਾਂ ਅਸੀਂ ਇੱਕ ਮਸ਼ੀਨ ਦੇ ਨਾਲ ਹੀ ਰਾਹੀਂ ਅਸੀਂ ਦੇਖਦੇ ਹੈਗੇ, ਜਿੱਦਾਂ ਫੁੱਲ ਬੋਡੀ ਐਨਾਲਾਈਜ਼ ਅਸੀਂ ਕਰਦੇ ਹੈਗੇ ਆ, ਤੇ ਉਹਦੇ ਵਿੱਚ ਹਰ ਇੱਕ ਜਿੰਨ ਜੋ ਵੀ ਬੋਡੀ ਦਾ ਹੁੰਦਾ ਹੈਗਾ ਟੈਸਟ, ਉਹ ਸਾਰਾ ਆਪਣਾ ਉਹਦੇ 'ਚ ਆ ਜਾਂਦਾ ਹੈਗਾ ਤੇ ਉਹਦੇ ਨਾਲ ਹੀ ਡਾਇਗਨੋਸ ਕਰਕੇ ਹੀ ਆਪਾਂ ਪੇਸ਼ੈਂਟ ਨੂੰ ਦੇਖਦੇ ਹੈਗੇ ਆ।
ਅੱਛਾ, ਜਦੋਂ ਤੁਹਾਡੇ ਕੋਲ ਪੇਸ਼ੈਂਟ ਆਊਗਾ, ਪਹਿਲਾਂ ਉਹਦੀ ਫੁੱਲ ਬੋਡੀ ਟੈਸਟ ਕੀਤਾ ਜਾਏਗਾ?
ਹਾਂਜੀ, ਫੁੱਲ ਬੋਡੀ ਟੈਸਟ ਕੀਤਾ ਜਾਏਗਾ, ਟੈਸਟ ਫ੍ਰੀ ਰੱਖਿਆ ਜਾਏਗਾ ਤੇ ਉਹਦੇ ਅਕੋਰਡਿੰਗ ਹੀ ਆਪਾਂ ਅੱਗੇ ਮੈਡੀਸਨ ਰੈਕਮੈਂਡ ਕਰਾਂਗੇ।
ਬਿਲਕੁਲ। ਤੇ ਜਿਵੇਂ ਕਿ ਆਪਾਂ ਖਾਸ ਕਿਹੜੀ ਬਿਮਾਰੀ ਹੈ ਤੁਹਾਡੀ ਤੁਸੀਂ ਜਿਹੜੀ ਤੁਸੀਂ ਬਲਕਿ ਸਾਰੀਆਂ ਹੀ ਹੋਣੀਆਂ, ਮਤਲਬ ਬਿਲਕੁਲ ਕੋਈ ਜ਼ਿਆਦਾ?
ਆਲ ਬੋਡੀ ਦਾ ਹੀ ਹੁੰਦਾ ਹੈਗਾ ਆਪਣੇ ਕੋਲ, ਤੇ ਬਾਕੀ ਉਹਦੇ 'ਚ ਇਹ ਹੈਗਾ ਕਿ ਜਿੱਦਾਂ ਮੇਨ ਲੇਡੀਜ਼ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ, ਪੀਸੀਓਡੀ, ਪੀਓਐਸ, ਪੀਸੀਓਐਸ ਦੀ ਕੋਈ ਪ੍ਰੋਬਲਮ ਹੈਗੀ ਹੈ, ਜਾਂ ਫਿਰ ਇੱਕ ਸਾਡੇ ਕੋਲ ਜ਼ਿਆਦਾ ਸਾਡਾ ਇੱਕ ਹੈਗਾ ਹੈ ਕਿ ਜਿੱਦਾਂ ਨਾ ਉਹ ਬਹੁਤ ਸਾਰੀ ਲੇਡੀਜ਼ ਨੂੰ ਅ, ਜਿੱਦਾਂ ਰਸੋਲੀਆਂ ਹੋ ਜਾਂਦੀਆਂ, ਉਹਨਾਂ ਕਰਕੇ ਅ, ਬਹੁਤ ਸਾਰੀ ਲੇਡੀਜ਼ ਨਾ ਬੱਚੇ ਨਹੀਂ ਪੈਦਾ ਕਰ ਸਕਦੀਆਂ, ਤੇ ਉਹਨਾਂ ਦਾ ਵੀ ਆਪਣੇ ਕੋਲ ਰਿਜ਼ਲਟ ਹੈਗਾ।
ਬਾਂਝਪਣ ਦਾ ਹੈ?
ਬਾਂਝਪਨ ਦਾ।
ਬਿਲਕੁਲ।
ਤੇ ਉਹਦੇ ਕੋ ਉਹਦਾ ਦਾ- ਉਹਦਾ ਵੀ ਆਪਣੇ ਕੋਲ ਮੈਡੀਸਨਸ ਹੈਗੀਆਂ। ਤੇ ਬਾਕੀ ਇਹ ਹੈਗਾ ਕਿ ਜਿੱਦਾਂ ਹੁਣ ਨਸ਼ੇ ਦਾ ਸਰ ਨੇ ਦੱਸਿਆ ਹੀ ਹੈਗਾ ਤੁਹਾਨੂੰ ਕਿ ਨਸ਼ੇ ਦਾ ਜੋ ਹੈਗਾ ਸਾਡੇ ਕੋਲ ਇਲਾਜ, ਉਹ ਅਸੀਂ ਪਰਮਾਨੈਂਟ ਇਲਾਜ ਕਰਦੇ ਹਾਂ ਤੇ ਇੱਕ ਮਹੀਨੇ ਦਾ ਇਲਾਜ ਹੋਏਗਾ ਸਾਡਾ। ਬਹੁਤ ਜ਼ਿਆਦਾ ਅਸੀਂ ਲੰਬੀ ਮੈਡੀਸਨ ਨਹੀਂ ਦੇਣੀ ਹੈਗੀ।
ਤੇ ਇੱਦਾਂ ਹੀ ਹੋਰ ਸਾਰੀ ਬਿਮਾਰੀਆਂ ਹੈਗੀਆਂ। ਤੇ ਆਯੁਰਵੇਦਾ ਦਾ ਇੱਕ ਚੀਜ਼ ਹੁੰਦੀ ਹੈਗੀ ਕਿ ਇਹ ਆਪਾਂ ਪਹਿਲਾਂ ਬਿਮਾਰੀ ਨੂੰ ਕੰਟਰੋਲ ਕਰਾਂਗੇ, ਉਸ ਤੋਂ ਬਾਅਦ ਅਸੀਂ ਉਹਨੂੰ ਕਿਉਰ ਕਰਾਂਗੇ।
ਬਿਲਕੁਲ, ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਬਹੁਤ ਵਾਜਬ ਖਰਚੇ ਦੇ ਵਿੱਚ ਇਹ ਸਾਰਾ ਇਲਾਜ ਹੈ।
ਹਾਂਜੀ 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 ਵਾਜਿਬ।
ਜਿਵੇਂ ਕਿ ਹਸਪੀਟਲਾਂ ਦੇ ਵਿੱਚ ਆਮ ਦੇਖਦੇ ਹਾਂ ਕਿ ਅਸੀਂ ਹਜ਼ਾਰਾਂ ਲੱਖਾਂ ਰੁਪਏ ਉਡਾ ਦਿੰਦੇ ਹਾਂ ਵੀ ਇਲਾਜ ਵੀ, ਫਿਰ ਵੀ ਇਲਾਜ ਨਹੀਂ ਹੁੰਦਾ, ਪਰ ਲੇਕਿਨ ਗਰੰਟੀ ਨਾਲ ਤੁਸੀਂ ਅੱਜ ਕਹਿ ਸਕਦੇ ਆ।
ਗਰੰਟੀ ਨਾਲ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਇਲਾਜ ਕਰਕੇ ਦੇਵਾਂਗੇ, ਪਰ ਇੱਕ ਥੋੜ੍ਹਾ ਜਿਹਾ ਇੱਕ ਹੁੰਦਾ ਹੈਗਾ ਕਿ ਸਾਹਮਣੇ ਵਾਲਾ ਜਿਹੜਾ ਪੇਸ਼ੈਂਟ ਹੈਗਾ, ਉਹਨੂੰ ਵੀ ਪੇਸ਼ੈਂਸ ਰੱਖਣੇ ਪੈਣਗੇ, ਕਿਉਂਕਿ ਆਯੁਰਵੇਦਾ ਇੰਸਟੈਂਟ ਰਿਜ਼ਲਟ ਨਹੀਂ ਦੇਵੇਗਾ। ਉਹ ਹੌਲੀ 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 ਕਰਕੇ ਹੀ ਇਹਦਾ ਇਲਾਜ ਛੇ ਮਹੀਨੇ ਤੋਂ ਸਾਲ ਵੀ ਚੱਲ ਸਕਦਾ ਅਕੋਰਡਿੰਗ ਟੂ ਡਿਸੀਜ਼।
ਜਿਵੇਂ ਅਸੀਂ ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ ਸਾਡੇ ਪੰਜਾਬੀਆਂ ਦੀ ਖਾਸ ਕਰਕੇ ਜ਼ਿਆਦਾ ਬੋਡੀ ਵਿਗੜਦੀ ਜਾ ਰਹੀ ਹੈ, ਪੇਟ ਬਾਹਰ ਆ ਰਹੇ ਹੈ ਜ਼ਿਆਦਾਤਰ, ਇਹਨਾਂ ਦਾ ਕੀ ਕਾਰਨ ਰਹਿੰਦਾ ਹੈਗਾ?
ਹਾਂਜੀ।
ਅੱਛਾ,
ਕੋਈ
ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਜਿਵੇਂ ਮੈਂ ਤੁਸੀਂ ਲੀਵਰ ਦੀ ਗੱਲ ਕਰਦੇ ਸੀ ਨਾ, ਲੀਵਰ ਦੀ ਸਮੱਸਿਆ ਤੋਂ ਹੀ ਬਿਮਾਰੀ ਪੈਦਾ ਹੁੰਦੀ ਸਾਰੀ।
ਲੀਵਰ ਦੀ ਸਮੱਸਿਆ ਤੋਂ ਹੀ ਹੁੰਦਾ। ਬਾਕੀ ਇੱਕ ਬੋਡੀ ਦੇ ਵਿੱਚ ਐਨਾਲਾਈਜ਼ ਕਰਨਾ ਹੁੰਦਾ ਹੈ ਸਾਡਾ ਵਾਤ, ਪਿੱਤ, ਕਫ, ਉਹ ਸਾਡੇ ਮੇਨਟੇਨ ਹੋਣੇ ਚਾਹੀਦੇ ਆ ਤੇ ਉਹਦੇ ਤੋਂ ਹੀ ਸਾਰੀਆਂ ਪ੍ਰੋਬਲਮਸ ਕ੍ਰੀਏਟ ਹੁੰਦੀਆਂ।
ਹੂੰ ਡਾਕਟਰ ਸਾਹਿਬ, ਤੁਸੀਂ ਸਰ ਤੁਸੀਂ ਇੱਕ ਮੈਂ ਤੁਹਾਡੇ ਨਾਲ ਸਵਾਲ ਕਰਾਂਗਾ, ਕਿਉਂਕਿ ਵੈਸੇ ਚਲੋ ਅੱਜ ਦੇ ਨੌਜਵਾਨ ਜਿਹੜੇ ਸਾਡੇ ਉਹ ਨੌਜਵਾਨ ਖਤਮ ਹੁੰਦੇ ਜਾ ਰਹੇ ਆ, ਕਿਉਂ ਜਿਵੇਂ ਕਿ ਆਪਾਂ ਮੋਟਾਪਾ ਆ ਗਿਆ, ਫਿਰ ਤਾਕਤ ਤਾਕਤ ਵੀ ਘਟ ਜਾਂਦੀ ਹੈ। ਸਹੀ ਗੱਲ ਹੈ ਨਾ?
ਦੇਖੋ, ਸ਼ੁਰੂਆਤ ਲੀਵਰ ਤੋਂ ਹੋਈ, ਸਾਡੇ ਖਾਣੇ ਤੋਂ ਹੋਈ। ਸਾਡਾ ਖਾਣਾ ਜਿਹੜਾ ਉਹ ਅੱਜ ਜ਼ੀਰੋ ਹੋ ਚੁੱਕਿਆ, ਪੈਸਟੀਸਾਈਡ ਨੇ, ਜ਼ਹਿਰਾਂ ਨੇ ਸਾਡਾ ਖਾਣਾ ਖਾ ਲਿਆ। ਅੱਜ ਸਾਨੂੰ ਲੋੜ ਹੈ ਐਸੀਆਂ ਜੜੀਆਂ ਬੂਟੀਆਂ ਦੀ ਜਿਹੜੀਆਂ ਸਾਡੇ ਸਰੀਰ ਨੂੰ ਚਾਹੀਦੀਆਂ ਹੈਗੀਆਂ ਨੇ। ਕਿਸੇ ਟਾਈਮ ਸਾਡਾ ਸਰਦਾ ਸੀਗਾ ਕਣਕ ਦੇ ਨਾਲ, ਚਾਵਲ ਦੇ ਨਾਲ ਸਰਦਾ ਸੀਗਾ ਸਾਡਾ, ਤੇ ਅੱਜ ਸਾਨੂੰ ਜਿਹੜੀਆਂ ਅਸ਼ਵਗੰਧਾ ਵਰਗੀਆਂ ਜੜੀਆਂ ਬੂਟੀਆਂ ਜਾਂ ਸ਼ੁੱਧ ਸ਼ਿਲਾਜੀਤ ਵਰਗੇ ਜੜੀਆਂ ਬੂਟੀਆਂ ਜਿਹੜੀਆਂ ਸਾਡੇ ਨੌਜਵਾਨਾਂ ਨੂੰ ਅੱਜ ਜ਼ਰੂਰਤ ਹੈਗੀ ਹੈ। ਜਦੋਂ ਅਸੀਂ ਟੈਸਟਿੰਗ ਕਰਦੇ ਹਾਂ, ਟੈਸਟਿੰਗ ਦੌਰਾਨ ਦੇਖੀਦਾ ਵੀ ਜਿਹੜਾ ਉਹਦਾ ਮਤਲਬ ਪੇਟ ਦਾ ਸਿਸਟਮ ਹੈ, ਨਿਊ ਜਨਰੇਸ਼ਨ ਆ ਜਿਹੜੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਪੈਦਾ ਕਰਨ ਦੇ ਵਿੱਚ ਬੜੀ ਵੱਡੀ ਸਮੱਸਿਆ ਜਿਹੜੀ ਉਹ ਆਉਣ ਵਾਲੀ ਹੈ। ਇਹ ਸਭ ਨੂੰ ਪਤਾ ਹੈ, ਪਰ ਕੋਈ ਡਰਦਾ ਨਹੀਂ ਦੱਸਦਾ। ਕਿਸੇ ਦੇ ਲੱਤਾਂ ਵਜਨ ਨਹੀਂ ਝੱਲਦੀਆਂ, ਕੋਈ ਵਿਆਹ ਕਰਾਉਣ ਤੋਂ ਡਰਦਾ, ਕੋਈ ਵਿਆਹ ਕਰਵਾ ਵੀ ਲੈਂਦਾ, ਮਤਲਬ ਉਹ ਜਿਹੜਾ ਬੱਚਾ ਪੈਦਾ ਕਰਨ ਦੇ ਯੋਗ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂ ਉਹਨੇ ਪਹਿਲਾਂ ਜਿਹੜੀਆਂ ਗਲਤੀਆਂ ਕੀਤੀਆਂ ਛੋਟੀ ਉਮਰ ਦੇ ਵਿੱਚ, ਜਾਂ ਉਹਨੇ ਇੱਦਾਂ ਦਾ ਕੋਈ ਨਸ਼ਾ ਕਰ ਲਿਆ, ਜਾਂ ਉਸ ਤਰੀਕੇ ਨਾਲ ਉਹਨੂੰ ਆਉਣ ਵਾਲੀ ਲਾਈਫ ਦਾ ਪਤਾ ਹੀ ਨਹੀਂ ਸੀਗਾ। ਤਾਂ ਅਸੀਂ ਇਹ ਚੀਜ਼ ਨੂੰ ਪਹਿਲੇ ਦਿਨ ਤੋਂ ਬਹੁਤ ਧਿਆਨ 'ਚ ਰੱਖ ਕੇ ਟੈਸਟਿੰਗ ਦੇ ਦੁਆਰਾ ਦੁਆਰਾ ਉਹਦੇ ਸਾਰੇ ਪੇਟ ਨੂੰ ਜਾਣ ਕੇ ਫਿਰ ਕੋਈ ਜਿਹੜੀ ਜੜੀ ਬੂਟੀ ਦਿੰਦੇ ਹਾਂ ਜਿਹੜੀ ਉਹਨੂੰ ਜ਼ਰੂਰਤ ਹੁੰਦੀ ਹੈ।
ਬਿਲਕੁਲ, ਪਰ ਮੈਂ ਇੱਕ ਗੱਲ ਹੋਰ ਦੇਖ ਰਿਹਾ, ਅੱਜ ਕੱਲ੍ਹ ਦੇ ਪੜ੍ਹੀ ਲਿਖੀ ਪੀੜ੍ਹੀ ਦੀ ਗੱਲ ਜੇ ਮੈਂ ਕਰਾਂ ਤਾਂ ਜਦੋਂ ਜਾਂ ਕੁਛ ਖਾ ਰਹੇ ਜਾਂ ਬਰਗਰ ਖਾ ਰਹੇ ਜਾਂ ਰੋਟੀ ਖਾ ਰਹੇ, ਉਹਨਾਂ ਦੇ ਹੱਥ ਦੇ ਵਿੱਚ ਕੋਕੋ ਕੋਲਾ ਦੀ ਬੋਤਲ ਜ਼ਰੂਰ ਹੁੰਦੀ ਹੈ।
ਦੇਖੋ ਜੀ, ਉਹ ਦੋ ਢਾਈ ਰੁਪਏ ਦੇ ਵਿੱਚ ਇੱਕ ਬੋਤਲ ਤਿਆਰ ਹੋ ਜਾਂਦੀ ਹੈ। ਮੈਨੂੰ ਲੱਗਦਾ ਵੀ ਜੇ ਸ਼ੁੱਧ ਪਾਣੀ ਵੀ ਭਰਨਾ ਪੈ ਜੇ ਬੋਤਲ ਦੇ ਵਿੱਚ ਨਾ, ਉਹ ਵੀ ਜਿਹੜਾ ਜਿਹੜਾ ਇੰਨਾ ਉਹ ਇੰਨਾ ਜਿਹੜਾ ਮਤਲਬ ਸਸਤਾ ਨਹੀਂ ਪੈ ਸਕਦਾ। ਉਹ ਦੋ ਢਾਈ ਰੁਪਏ ਵਿੱਚ ਸਾਨੂੰ ਕੀ ਪਾ ਕੇ ਦੇਣਗੇ, ਇਹ ਤੁਸੀਂ ਆਪ ਜਾਣਦੇ ਹੋ। ਔਰ ਸਾਡੇ ਸਰੀਰ ਦਾ ਅਗਰ ਅਲਕਲਾਈਨ ਘਟ ਗਿਆ, ਐਸਿਡ ਵੱਧ ਗਿਆ, ਤਾਂ ਸਾਡਾ ਸਰੀਰ ਜਿਹੜਾ ਬਿਮਾਰੀ ਨੂੰ ਜਨਮ ਦਿੰਦਾ ਹੈ। ਜਿਹੜੀਆਂ ਇਹ ਚੀਜ਼ਾਂ ਨੇ ਨਾ, ਕੋਲਡ ਡਰਿੰਕ ਨੇ ਜਾਂ ਜੋ ਵੀ ਅਸੀਂ ਖਾਂਦੇ ਹਾਂ, ਜੋ ਸਾਡੇ ਬੱਚੇ ਘਰਾਂ 'ਚ ਅੱਜ ਵਰਤ ਰਹੇ ਨੇ ਜਾਂ ਬਾਹਰ ਵਰਤ ਰਹੇ ਨੇ, ਇਹ ਸਾਡੇ ਪੇਟ ਦਾ ਅਲਕਲਾਈਨ ਜਿਹੜਾ ਘਟਾਉਂਦੀਆਂ ਹੈਗੀਆਂ ਨੇ, ਜਿੱਥੋਂ ਸਾਡੇ ਸਰੀਰ ਦੇ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ ਫਿਰ ਜਨਮ ਲੈਂਦੀਆਂ ਨੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਥੋੜੀ ਜਿਹੀ ਗੱਲ ਹੋਰ ਕਰ ਲੈਂਦੇ ਆਪਾਂ, ਕਿਉਂਕਿ ਲੇਡੀਜ਼ ਦੀ ਖਾਸ ਕਰਕੇ ਲੇਡੀਜ਼ ਨੂੰ ਬਿਮਾਰੀਆਂ ਬੰਦੇ ਨਾਲੋਂ ਵੱਧ ਲੱਗਦੀਆਂ, ਇਹ ਗੱਲ ਸੱਚ ਹੈ, ਪਰ ਜ਼ਿਆਦਾ ਥਾਇਰਾਇਡ ਵਗੈਰਾ ਹੋਰ ਇਹ ਬਿਮਾਰੀਆਂ ਜ਼ਿਆਦਾ ਅੱਜ ਕੱਲ੍ਹ ਹੁਣ ਚ ਆ ਰਹੀਆਂ।
ਥਾਇਰਾਇਡ ਵਗੈਰਾ ਤਾਂ ਇਹ ਹੈਗਾ ਕਿ ਮੇਨ ਗੱਲ ਤਾਂ ਉਹੀ ਆ ਜਾਂਦੀ ਹੈ ਕਿ ਪੇਟ ਦੇ ਉੱਤੇ ਹੈਗਾ ਹੈ ਅਤੇ ਸਾਡਾ ਅਗਰ ਲੀਵਰ ਸਹੀ ਹੋਏਗਾ ਤੇ ਅਸੀਂ ਸਾਰੀਆਂ ਬਿਮਾਰੀਆਂ ਨੂੰ ਕੰਟਰੋਲ ਕਰ ਸਕਦੇ ਹਾਂ ਅਤੇ ਉੱਥੋਂ ਹੀ ਸਾਰੀਆਂ ਬਿਮਾਰੀਆਂ, ਕਿਉਂਕਿ ਜਦੋਂ ਉੱਥੋਂ ਹੀ ਡਾਇਬਟੀਜ਼ ਬਣ ਰਹੀ ਹੈਗੀ ਆ, ਉੱਥੋਂ ਹੀ ਥਾਇਰਾਇਡ ਬਣ ਰਿਹਾ ਹੈਗਾ, ਉੱਥੋਂ ਹੀ ਸਾਰੀਆਂ ਬਿਮਾਰੀਆਂ ਜਨਮ ਲੈ ਰਹੀਆਂ ਹੈਗੀਆਂ।
ਬਿਲਕੁਲ, ਚਲੋ ਬਿਲਕੁਲ ਵੀਡੀਓ ਸਾਡੇ ਹੁਣ ਲੰਬੀ ਹੁੰਦੀ ਆ ਰਹੀ ਹੈ, ਪਰ ਅਸੀਂ ਕਲੋਜ਼ ਕਰੀਏ ਜਰਾ ਵੀ ਅਹ, ਜਿਵੇਂ ਕਿ ਅਹ, ਹੁਣ ਕੀ ਤੁਹਾਡੇ ਮੈਸੇਜ ਕੀ ਹੈ?
ਮੈਸੇਜ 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 ਇਹ ਦੇਣਾ ਤੁਸੀਂ।
ਕੁਛ ਕਰਨਾ ਡਾਕਟਰ ਸਾਹਿਬ, ਕੀ ਸਾਡਾ ਮੈਸੇਜ ਹੈ ਲਾਸਟ ਵਿੱਚ ਹੁਣ?
ਲਾਸਟ ਵਿੱਚ ਮੈਸੇਜ ਇਹੀ ਰਹੇਗਾ ਕਿ ਜਿੰਨੇ ਵੀ ਆਪਣੇ ਕਿੰਨੇ ਹੀ ਪੈਸੇ ਲੋਕ ਲਗਾਉਂਦੇ ਹੈਗੇ ਆ ਹੋਸਪਿਟਲਾਂ ਦੇ ਵਿੱਚ ਜਾ ਕੇ, ਲੋਕੀ ਬਹੁਤ ਸਾਰੇ ਮਤਲਬ ਆਪਣੇ ਆਪ ਨੂੰ ਖਰਾਬ ਕਰ ਰਹੇ ਆ, ਅਤੇ ਉਹਦੇ 'ਚ ਇਹੀ ਹੈਗਾ ਕਿ ਸਾਡਾ ਮੇਨ ਫੋਕਸ ਇਹੀ ਹੈ ਕਿ ਸੈਂਟਰ ਖੋਲ੍ਹਣ ਦਾ ਕਿ ਅਸੀਂ ਘੱਟ ਪੇਮੈਂਟ ਦੇ ਵਿੱਚ ਅਸੀਂ ਵਧੀਆ ਇਲਾਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਇਸੀ ਕਰਕੇ ਅਸੀਂ ਜਿਹੜਾ ਟੈਸਟ ਰੱਖਿਆ ਫੁੱਲ ਬੋਡੀ ਦਾ, ਉਹ ਅਸੀਂ ਫਰੀ ਰੱਖਿਆ। ਅਤੇ ਹਾਂ, ਕੁਛ ਟੈਸਟ ਹੋਣਗੇ ਜਿਹੜੇ ਸਾਨੂੰ ਲੱਗਣਗੇ ਕਿ ਅਸੀਂ ਨਹੀਂ ਕਰ ਸਕਦੇ, ਉਹ ਅਸੀਂ ਬਾਹਰੋਂ ਵੀ ਲਿਖਾਂਗੇ, ਪਰ ਲੇਕਿਨ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਅਸੀਂ ਉਹਨੂੰ ਘੱਟ ਤੋਂ ਘੱਟ ਦੇ ਵਿੱਚ ਅਸੀਂ ਹਰ ਇੱਕ ਮਰੀਜ਼ ਨੂੰ ਅਸੀਂ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਪਰ ਲੇਕਿਨ ਮੈਂ ਇੱਕ ਗੱਲ ਜ਼ਰੂਰ ਦੱਸਾਂਗਾ, ਜਿੰਨੇ ਵੀ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਹੈ ਬਈ ਲਾਈਕ ਸ਼ੇਅਰ ਜ਼ਰੂਰ ਤਾਂ ਚਲੋ ਕਰਿਓ, ਪਰ ਲੇਕਿਨ ਜਿਹੜਾ ਤੁਹਾਡਾ ਟੈਸਟ, ਬੋਡੀ ਟੈਸਟ ਹੈ, ਇਹ ਬਿਲਕੁਲ ਫ੍ਰੀ ਹੈ। ਨਹੀਂ ਜੇ ਤੁਸੀਂ ਆਪਾਂ ਜਿਹੜੀਆਂ ਐਨ ਜੀ ਓ ਵੱਲੋਂ ਖੁੱਲ੍ਹੀਆਂ ਜਿਹੜੀਆਂ ਉਹ ਹੁੰਦੀਆਂ ਲੈਬੋਰਟਰੀਜ਼ ਹੁੰਦੀਆਂ, ਉੱਥੇ ਵੀ ਛੇ ਸੱਤ ਸੌ ਰੁਪਏ ਤਾਂ ਲੈਂਦੀ ਹੈ, ਪਰ ਲੇਕਿਨ ਇਹਨਾਂ ਦਾ ਸਭ ਤੋਂ ਵੱਡੀ ਗੱਲ ਹੈ, ਕੋਈ ਵੀ ਟੈਸਟ ਹੈ, ਸਾਰੇ ਟੈਸਟ ਫੁੱਲ ਬੋਡੀ ਦੇ ਫ੍ਰੀ ਹੈ। ਤੁਸੀਂ ਭੱਠਾ ਸਾਹਿਬ ਦੇ ਸਾਹਮਣੇ ਜਿਹੜੇ ਮਰਜ਼ੀ। ਟਾਈਮਿੰਗ ਟੂਮਿੰਗ ਕੀ ਹੈ ਜੀ?
ਸਵੇਰੇ ਦਸ ਤੋਂ ਚਾਰ ਵਜੇ ਤੱਕ।
ਦਸ ਤੋਂ ਚਾਰ ਵਜੇ ਤੱਕ ਟਾਈਮ ਰਹੇਗਾ। ਤੇ ਮੈਂ ਦਿਖਾਓ ਜਰਾ ਤਸਵੀਰ ਦੇ ਵਿੱਚ, ਵਧੀਆ ਖੁੱਲ੍ਹਾ ਡੁੱਲਾ ਜਗ੍ਹਾ ਹੈਗੀ ਹੈ, ਪਾਰਕਿੰਗ ਦੀ ਜਗ੍ਹਾ ਹੈਗੀ ਹੈ, ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ। ਭੱਠਾ ਸਾਹਿਬ ਜਿਹੜੀ ਸਾਡੀ ਅਹ, ਕੋਈ ਨਾਮ ਇਹੋ ਜਿਹਾ ਹੈ ਨਹੀਂ ਵੀ ਆਪਾਂ ਨੂੰ ਪਤਾ ਨਾ ਹੋਵੇ ਵੀ ਕਿਹੜੀ ਜਗ੍ਹਾ ਕਿੱਥੇ ਹੈਗੀ ਹੈ। ਤੇ ਬਹੁਤ ਸਾਰੇ ਮਰੀਜ਼ ਅੱਜ ਵੀ ਇੱਥੇ ਆਏ ਹੋਏ ਆ, ਕਿਉਂਕਿ ਇਹਨਾਂ ਦੀ ਸ਼ੁਰੂਆਤ ਜਿਹੜੀ ਅੱਜ ਪਹਿਲੇ ਦਿਨ ਤੋਂ ਹੋਈ ਹੈ। ਤੇ ਪਰ ਲੇਕਿਨ ਅਸੀਂ ਵੀ ਚਾਹਾਂਗੇ ਕਿ ਵੱਧ ਤੋਂ ਵੱਧ ਲੋਕ ਇੱਥੇ ਪਹੁੰਚਣ ਤਾਂ ਕਿ ਜਿਹੜਾ, ਹਾਂਜੀ।
ਇੱਕ ਆਪਾਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਸਵਾ ਦੇ ਤਿੰਨ ਦਿਨ ਰਹਿਣਗੇ, ਉਹਨਾਂ ਨੂੰ ਆਪਣਾ ਨਾ ਅੱਖਾਂ ਦਾ ਔਰ ਕੰਨਾਂ ਦਾ ਇਲਾਜ ਮੁਫਤ ਕੀਤਾ ਜਾਏਗਾ।
ਚਲੋ ਹੁਣ ਫਿਰ ਤੁਸੀਂ ਕੰਨ ਅੱਖ ਛੇੜ ਲਏ, ਹੁਣ ਮਾੜਾ ਜਿਹਾ ਹੁਣ ਥੋੜਾ ਜਿਹਾ ਫਿਰ ਮੈਂ ਮੈਂ ਇੱਕ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਹੈਂ, ਮੈਂ ਤੁਹਾਨੂੰ ਦੱਸ ਦਿੰਦਾ ਵੀ ਬਹੁਤ ਸਾਰੇ ਮਰੀਜ਼ ਹੈ, ਉਹ ਮੋਬਾਈਲ ਸੁਣਦੇ ਆ ਤੇ ਬਾਅਦ ਦੇ ਵਿੱਚ ਦੱਸਦੇ ਵੀ ਸੋਣੇ ਸੌਣ ਵੇਲੇ ਵੀ ਕੰਨਾਂ ਚੋਂ ਟੀ ਟੀ ਦੀਆਂ ਆਵਾਜ਼ਾਂ ਆਈ ਜਾਂਦੀਆਂ।
ਹਾਂਜੀ ਹਾਂਜੀ, ਉਹਦਾ ਵੀ ਇਲਾਜ ਕਰਾਂਗੇ ਆਪਾਂ।
ਉਹਦਾ ਵੀ ਲੱਗ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਉਹਦਾ ਇਲਾਜ।
ਬਿਲਕੁਲ ਜੀ, ਬਣੇ ਰਹੋ ਤੁਸੀਂ ਆਰ ਟੀ ਵੀ ਦੇ ਨਾਲ, ਧੰਨਵਾਦ। ਅੱਜ ਬੜੀ ਖੁਸ਼ੀ ਦੀ ਖਬਰ ਅਸੀਂ ਅੱਜ ਦਿਖਾਉਣ ਲੱਗੇ ਹਾਂ। ਮੈਂ ਬਿਲਕੁਲ ਮੌਜੂਦ ਹਾਂ ਭੱਠਾ ਸਾਹਿਬ ਵਿਖੇ, ਸਾਹਮਣੇ ਸਾਡੇ ਭੱਠਾ ਸਾਹਿਬ ਦਾ ਗੇਟ ਹੈ, ਇਹਦੇ ਸਾਹਮਣੇ ਅੱਜ ਹੈਲਥ ਕੇਅਰ ਹਰਬਸ ਜਿਹੜਾ ਹਰਬਸ ਜਿਹੜਾ ਖੁੱਲਿਆ ਹੈ ਤੇ ਆਯੁਰਵੈਦਿਕ ਹੈ ਪੂਰਾ ਇਹ। ਤੇ ਅੱਜ ਮੈਂ ਦੇਖ ਸਕਦਾ ਹਾਂ ਕਿ ਤੁਹਾਡੇ ਸਾਹਮਣੇ ਜਿਹੜੇ ਅਹ, ਵਿਅਕਤੀ ਮੈਂ ਦਿਖਾ ਰਿਹਾ, ਇਹਨਾਂ ਦੇ ਹੱਥਾਂ ਦੇ ਵਿੱਚ ਇੱਕ ਸ਼ੀਸ਼ੀ ਹੈ। ਇਹ ਹਸਪੀਟਲ ਤੋਂ ਨਿਕਲ ਹੀ ਰਹੇ ਸੀ ਤੇ ਮੈਂ ਅਚਾਨਕ ਇਹਨਾਂ ਨੂੰ ਪੁੱਛਣ ਲੱਗਿਆ ਵੀ ਇਹ ਤੁਸੀਂ ਕੀ ਨਾਮ ਹੈ ਭਾਈ ਸਾਹਿਬ?
ਮੇਰਾ ਦਰਸ਼ਨ ਸਿੰਘ ਸਹੋਤਾ ਜੀ।
ਤੇ ਅੱਜ ਤੁਸੀਂ ਇਸ ਹ- ਹਸਪਤਾਲ ਦੇ ਵਿੱਚ ਪਹੁੰਚੇ ਆ, ਕੀ ਆ ਜਿਹੜੀ ਸ਼ੀਸ਼ੀ ਲਈ ਹੈ ਤੁਸੀਂ?
ਇਹਦੇ ਵਿੱਚ ਤੇ ਦਵਾਈਆਂ ਦੇਸੀ ਦਵਾਈਆਂ ਜੀ।
ਅੱਛਾ।
ਦੇਸੀ ਦਵਾਈਆਂ ਵਿੱਚ ਕਿਵੇਂ ਆਪਣਾ ਸਾ- ਦਰਦ ਹੋਵੇ ਜਾਂ ਕੋਈ ਚੀਜ਼ ਦਾ ਕੁਛ ਹੋਵੇ, ਇਹ ਦੇਸੀ ਦਵਾਈ ਆਪਣਾ ਵਰਤ ਸਕਦੇ ਹਾਂ ਜੀ।
ਹਾਂ। ਬਿਲਕੁਲ।
ਇਹ ਆਪਣਾ ਪਰਮਾਤਮਾ ਦੇ ਨਾਮ ਵਿੱਚ, ਇਹ ਚੜ੍ਹਦੀ ਕਲਾ ਵਿੱਚ ਆਪਣਾ ਹਰੇਕ ਦਵਾਈ ਲਓ।
ਬਿਲਕੁਲ।
ਇਹਦੇ ਵਿੱਚ ਕੋਈ ਐਦਾਂ ਦਾ ਕੋਈ ਚੀਜ਼ ਨਹੀਂ ਹੈਗੀ ਕਿਹੜਾ ਵੀ ਉਹ ਪਾਇਆ ਹੋਇਆ ਹੋਵੇ।
ਹੂੰ। ਇਹ ਜਿਹੜੀਆਂ ਜਿਹੜੀਆਂ ਦੇਸੀ ਜੜੀਆਂ ਦੇਸੀ ਜੜੀਆਂ ਬੂਟੀਆਂ ਦੇ ਨਾਲ ਇਹ ਸੰਸਾਰ ਚੱਲਦਾ ਆਇਆ, ਪਰ ਲੇਕਿਨ ਹੁਣ ਲੱਗਦਾ ਵੀ ਦੁਬਾਰੇ ਸਾਨੂੰ ਉਹਨਾਂ ਦੇਸੀ ਜੜੀ ਬੂਟੀਆਂ ਵੱਲ ਆਉਣਾ ਪੈਣਾ ਹੈ।
ਇਹ ਜੜੀਆਂ ਬੂਟੀਆਂ ਦਵਾਈ ਹੈ ਜੀ। ਹਾਂ ਜੀ, ਹਾਂ। ਦੁਬਾਰੇ, ਹਾਂ ਜੀ। ਇਹ ਦੇਸ
ਤੇ ਹੁਣ ਇਹ ਤੁਸੀਂ ਪਹਿਲਾਂ ਹੀ ਪੀਤੀ ਕਦੇ ਕਿ ਅੱਜ ਲੈ ਕੇ ਚੱਲੇ ਆ?
ਇਹ ਅੱਜ ਮੈਂ ਪਹਿਲੀ ਵਾਰ ਲੈ ਚੱਲਿਆ ਜੀ, ਤੇ ਪਹਿਲਾਂ ਵੀ ਆਪਣਾ ਦੇਸੀ ਦਵਾਈਆਂ ਵਰਤਦੇ ਤੇ ਜੀ।
ਠੀਕ।
ਇਹ ਅੱਜ ਇਹਨਾਂ ਦੇ ਮੈਨੂੰ ਬਹੁਤ ਖੁਸ਼ੀ ਹੋਈ ਆ ਜੀ ਮਹਾਰਾਜ ਭੱਠਾ ਸਾਹਿਬ ਦੀ, ਤੇ ਕਿਹੜਾ ਇਹਨਾਂ ਨੇ ਆ ਕੇ ਆਪਣਾ ਉਰੇ ਖੋਲਿਆ ਜੀ ਹਸਪਤਾਲ ਜੀ। ਇਹ ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ ਇਹਨਾਂ ਨੂੰ ਜੀ।
ਬਿਲਕੁਲ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਧਰਮਿੰਦਰ ਜੀ ਮੇਰਾ ਨਾਮ।
ਤੁਸੀਂ ਵੀ ਲਿਆ ਪ੍ਰੋਡਕਟ?
ਮੈਂ ਵੀ ਲਈ ਪ੍ਰੋਡਕਟ, ਪਰ ਇਹ ਜਿਹੜੀਆਂ ਦਵਾਈਆਂ ਨੇ ਇਹ ਬਹੁਤ ਵਧੀਆ ਦਵਾਈਆਂ ਜੀ। ਜਿਹੜੇ ਅੰਗਰੇਜ਼ੀ ਦਵਾਈਆਂ ਉਹ ਖਰਾਬ ਕਰਦੀਆਂ ਆਪਣੇ ਸਰੀਰ ਨੂੰ,
ਖਰਾਬ ਕਰ।
ਹੂੰ।
ਤੇ ਇਹ ਦਵਾਈਆਂ ਸਿਰਫ ਦੇਸੀ ਤਰੀਕੇ ਨਾਲ ਬਣੀਆਂ ਹੁੰਦੀਆਂ। ਪਹਿਲਾਂ ਹੀ ਮੈਂ ਵਰਤਦਾ ਆ ਰਿਹਾ ਜੀ।
ਹੂੰ।
ਪਹਿਲਾਂ ਆਪਾਂ ਲੋਕਲ ਬਖਤੌਰ ਮੰਨਦੇ ਆ, ਹੋਰ ਇਹ ਦਵਾਈਆਂ ਲੈਂਦੇ ਤੇ, ਪਰ ਇਹ ਦਵਾਈਆਂ ਵਰਤਣੀਆਂ ਚਾਹੀਦੀਆਂ, ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਨਾਂ ਦਾ।
ਬਿਲਕੁਲ। ਅੰਗਰੇਜ਼ੀ ਦਵਾਈਆਂ ਦੀ ਗੱਲ ਜਿਹੜੀ ਕੀਤੀ ਜਾ ਰਹੀ ਹੈ, ਤੁਸੀਂ ਦੱਸਿਆ ਜਾ ਰਿਹਾ ਕਿ ਅੰਗਰੇਜ਼ੀ ਦਵਾਈਆਂ ਦੇ ਕਈ ਤਰ੍ਹਾਂ ਦੇ ਸਾਈਡ ਇਫੈਕਟ ਸਾਹਮਣੇ ਆ ਸਕਦੇ, ਪਰ ਇਹਦਾ ਜੇ ਨੁਕਸਾਨ ਨਹੀਂ ਹੈ ਤਾਂ ਫਾਇਦਾ ਵੀ ਨਹੀਂ ਹੈ, ਤਾਂ ਨੁਕਸਾਨ ਵੀ ਨਹੀਂ ਹੋ ਸਕਦਾ।
ਹਾਂ, ਨੁਕਸਾਨ ਵੀ ਨਹੀਂ ਹੈ, ਕੋਈ ਨੁਕਸਾਨ ਨਹੀਂ ਹੈਗਾ ਜੀ ਇਹਦਾ।
ਬਿਲਕੁਲ। ਸਾਰਿਆਂ ਨੂੰ ਤੁਸੀਂ ਕੀ ਅਪੀਲ ਕਰਦੇ ਬਾਕੀ?
ਬਸ ਵਰਤੋ ਜੀ, ਵਰਤ ਕੇ ਦੇਖ ਲਓ, ਜੇ ਵਧੀਆ ਲੱਗਾ ਤਾਂ ਵਰਤੋ, ਨਹੀਂ ਤਾਂ ਫਿਰ ਇਹਦਾ ਕੋਈ ਸਾਈਡ ਇਫੈਕਟ ਤਾਂ ਕੋਈ ਹੈ ਨਹੀਂ।
ਬਿਲਕੁਲ ਜੀ, ਅੱਗੇ ਚੱਲਦੇ ਹਾਂ। ਹੁਣ ਡਾਕਟਰ ਸਾਹਿਬ ਨਾਲ ਅੱਗੇ ਵੀ ਗੱਲ ਕਰਦੇ ਹਾਂ ਕਿ ਕਹਿੰਦੇ ਵੀ ਅੱਗੇ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਡਾਕਟਰ ਸਾਹਿਬ ਹੁਣ ਪਹਿਲੇ ਦਿਨ ਤੋਂ ਹੀ ਖਤਮ, ਹੁਣ ਆਯੁਰਵੈਦਿਕ ਦੇ ਨਾਲ ਹੋਵੇਗਾ, ਸੌ ਪਰਸੈਂਟ ਆਯੁਰਵੈਦਿਕ ਦੇ ਨਾਲ ਜਿਹੜਾ ਨਸ਼ੇ ਦਾ ਹੱਲ ਹੋਵੇਗਾ। ਕਿਸੇ ਵੀ ਅਮ, ਤੁਹਾਨੂੰ ਨਸ਼ਾ ਛਡਾਊ ਕੇਂਦਰ ਵੀ ਜਾਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਅੱਜ ਕੱਲ੍ਹ ਮਾਂ ਬੱਚੇ ਜਿਹੜੇ ਹੈ ਨਸ਼ਿਆਂ ਤੇ ਲੱਗ ਜਾਂਦੇ ਆ ਤੇ ਬਾਅਦ ਦੇ ਵਿੱਚ ਜਿਹੜਾ ਉਹਨਾਂ ਵਾਸਤੇ ਅਹ, ਨਸ਼ਾ ਛਡਾਊ ਕੇਂਦਰਾਂ ਵੀ ਜਾਓ ਜੀ, ਇੱਧਰ ਜਾਓ ਜੀ, ਇਹ ਕਰੋ ਜੀ, ਬਟ ਜ਼ਿੰਦਗੀ ਖਤਮ ਹੋ ਜਾਂਦੀ ਹੈ। ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਨਸ਼ੇ ਦੀ ਤੋੜ ਪਹਿਲੇ ਹੀ, ਅਮ, ਤਕਲੀਫ ਤੇ ਪਹਿਲੇ ਹੀ ਅ, ਦਿਨ ਦੇ ਵਿੱਚ ਖਤਮ ਹੋ ਸਕਦੀ ਹੈ। ਅੱਗੇ ਗੱਲ ਕਰਦੇ ਹਾਂ ਡਾਕਟਰ ਸਾਹਿਬ ਨਾਲ, ਆ ਜਾਓ।